ਸੁਪਰੀਮ ਕੋਰਟ ਦੇ ਜਿਹੜੇ ਨਵੇਂ ਜੱਜ ਨੇ, ਚੀਫ ਜਸਟਿਸ ਨੇ, ਉਹ ਸੰਜੀਵ ਖੰਨਾ ਬਣ ਗਏ ਨੇ।
ਡੀ ਵਾਈ ਚੰਦਰਚੂੜ ਸਾਹਿਬ ਨੇ ਵੀ ਆਪਣਾ ਟੈਨਿਓਰ ਕਾਫੀ ਚੰਗਾ ਕੀਤਾ, ਅਖੀਰ ਜੇ ਤੇ ਆ ਕੇ ਕੁਝ ਸਵਾਲ ਦੇ ਘੇਰੇ 'ਚੋਂ ਆ ਗਏ। ਜਸਟਿਸ ਸੰਜੀਵ ਖੰਨਾ ਦਾ ਸੰਬੰਧ ਪੰਜਾਬ ਨਾਲ ਹੈ, ਹਾਲਾਂਕਿ ਇਹਨਾਂ ਦਾ ਜਿਹੜਾ ਸਮਾਂ ਕਾਰਜਕਾਲ ਹੈ ਕੋਈ ਬਹੁਤਾ ਲੰਬਾ ਚੌੜਾ ਨਹੀਂ ਹੈਗਾ।
ਅਰਸ਼ ਡੱਲਾ, ਜੋ ਕਿ ਇੱਕ ਵੱਡਾ ਨਾਮ ਗੈਂਗਸਟਰ ਦੀ ਦੁਨੀਆ ਦੇ ਵਿੱਚ ਹੈ, ਉਹਨੂੰ ਕੈਨੇਡਾ ਦੇ ਵਿੱਚ ਗ੍ਰਿਫਤਾਰ ਕਰ ਲਿਆ ਗਿਆ।
ਮੈਂ ਤਾਂ ਇੱਕੋ ਗੱਲ ਕਹਿਣਾ ਹੁੰਦਾ ਕਿ ਇਹ ਲੋਕ ਕਦੇ ਤੁਸੀਂ ਬਹਿ ਕੇ ਸੋਚਿਆ ਕਿ ਆਏ ਕਿਉਂ ਨੇ? ਅਰਸ਼ ਡੱਲਾ ਸਮੇਤ ਕਈ ਲੋਕਾਂ ਤੇ ਦੋਸ਼ ਹੈ ਕਿ ਇਹ ਜਾਲੀ ਦਸਤਾਵੇਜ਼ਾਂ ਦੇ ਆਧਾਰ ਦੇ ਉੱਤੇ ਵਿਦੇਸ਼ਾਂ ਨੂੰ ਲੰਘ ਗਏ। ਕਿਹਾ ਜਾ ਰਿਹਾ ਕਿ ਹੁਣ ਹਵਾਲਗੀ ਦੇ ਰਸਤਿਓਂ ਇਹਨੂੰ ਅਗਲੇ ਦਿਨਾਂ ਦੇ ਵਿੱਚ ਐਨ ਆਈ ਏ ਜਾਂ ਜਿਹੜੀਆਂ ਪੰਜਾਬ ਦੀਆਂ ਗਤੀਵਿਧੀਆਂ ਨੇ, ਜਿਹੜੀ ਵਿਸ਼ੇਸ਼ ਜਾਂਚ ਟੀਮ ਬਣੀ ਵੀ ਇਹਦੀ ਪੜਤਾਲ ਲਈ ਉਹ ਇੱਥੇ ਲੈ ਕੇ ਆਉਣਗੇ।
ਖਰੀਦ ਕੇਂਦਰ ਬੰਦ ਕੀਤੇ ਗਏ ਨੇ ਪੰਜਾਬ ਦੇ ਵਿੱਚ ਤੇ ਫਸਲਾਂ ਨੇ ਜਿਹੜੀਆਂ ਉਹ ਹਾਲੇ ਤੱਕ ਰੁਲ ਰਹੀਆਂ ਨੇ ਮੰਡੀਆਂ ਦੇ ਵਿੱਚ।
ਖਬਰ ਛਪ ਗਈ ਕਿ ਤਿੰਨ ਸੌ ਤੋਂ ਵੱਧ ਖਰੀਦ ਕੇਂਦਰ ਬੰਦ ਕਰ ਦਿੱਤੇ ਗਏ ਨੇ। ਹਾਲਾਂਕਿ ਖੇਤੀਬਾੜੀ ਮੰਤਰੀ ਨੇ ਬਾਅਦ ਦੇ ਵਿੱਚ ਬਿਆਨ ਦਿੱਤਾ ਕਿ ਜੀ ਅਜਿਹੀ ਕੋਈ ਗੱਲ ਨਹੀਂ। ਇੱਕ ਪਾਸੇ ਇਹ ਆ ਰਿਹਾ ਹੈ ਕਿ ਤੀਹ ਨਵੰਬਰ ਤੱਕ ਅਸੀਂ ਖਰੀਦ ਕੇਂਦਰ ਖੁੱਲ੍ਹੇ ਰੱਖਾਂਗੇ, ਜਿਹੜਾ ਵੀ ਉਦੋਂ ਤੱਕ ਝੋਨਾ ਲੈ ਕੇ ਆਉਂਦਾ ਬਕਾਇਦਾ ਤੌਰ ਦੇ ਉੱਤੇ ਉਹਦਾ ਝੋਨਾ ਜਿਹੜਾ ਉਹ ਵਿਕੇਗਾ। ਇਹ ਭੁਲੇਖਾ ਕਿਉਂ ਪਾਇਆ ਗਿਆ? ਸਰਕਾਰ ਦੇ ਆਪਣੇ ਵਿੱਚ ਬੈਠਿਆਂ ਨੂੰ ਦੋ ਬੰਦਿਆਂ ਨੂੰ ਪਤਾ ਹੀ ਨਹੀਂ ਕਿ ਬੰਦ ਕਰਨੇ ਆ ਜਾਂ ਨਹੀਂ। ਅਜੇ ਤੱਕ ਸੰਬੰਧਿਤ ਮੰਤਰੀ ਜਾਂ ਮੁੱਖ ਮੰਤਰੀ ਦੇ ਦਫ਼ਤਰ ਚੋਂ ਇਸ ਤਰ੍ਹਾਂ ਦੀ ਕੋਈ ਖਬਰ ਨਹੀਂ ਆਈ ਕਿ ਕਿਹਨੇ ਇਹ ਭਸੂੜੀ ਪਾਈ ਸੀ, ਭੰਬਲ ਭੂਸਾ ਪੈਦਾ ਕੀਤਾ ਤਾਂ ਕਿ ਕਿਸਾਨ ਭੜਕ ਜਾਣ।
ਕਿਸਾਨਾਂ ਵੱਲੋਂ ਰਵਨੀਤ ਬਿੱਟੂ ਦੇ ਪੁਤਲੇ ਨੇ ਜਿਹੜੇ ਉਹ ਲਗਾਤਾਰ ਫੂਕੇ ਜਾ ਰਹੇ ਨੇ।
ਕਹਿੰਦੇ ਆ ਨਾ ਇੱਕ ਕਰੇਲਾ ਦੂਜਾ ਨੀਮ ਚੜ੍ਹਿਆ। ਉਹ ਕਹਿੰਦੇ ਪਹਿਲਾਂ ਕੰਗਣਾ ਹੀ ਬਹੁਤ ਸੀ ਇੱਥੇ ਤੇ ਹੁਣ ਡਬਲ ਕੰਗਣਾ ਬਣ ਗਈ, ਇਹ ਬਿੱਟੂ ਸਾਹਿਬ ਆ ਗਏ। ਕਹਿੰਦੇ ਵੀ ਮੈਂ ਮੁੱਖ ਮੰਤਰੀ ਹੋ ਸਕਦਾ ਪੰਜਾਬ ਦਾ ਸਤਾਈ 'ਚ। ਉਹਨਾਂ ਨੇ ਇਹ ਗੱਲ ਕਹਿਤੀ ਕਿ ਮੈਂ ਹੋ ਸਕਦਾ, ਤੇ ਫਿਰ ਪਾਰਟੀ ਦੇ ਪ੍ਰਧਾਨ ਸੁਨੀਲ ਜਾਖੜ ਸਾਹਿਬ ਅੱਗੇ ਆ ਗਏ। ਕਹਿੰਦੇ ਬਿੱਟੂ ਸਾਹਿਬ ਪੈਰ ਜ਼ਮੀਨ ਤੇ ਲਾ ਕੇ ਰੱਖੋ।
ਲਾਠੀ ਚਾਰਜ ਕਿਸਾਨਾਂ ਤੇ ਕੀਤਾ ਗਿਆ ਪੁਲਿਸ ਦੇ ਵੱਲੋਂ ਤੇ ਵੱਡੀ ਗੱਲ ਇਹ ਹੈ ਕਿ ਇਹ ਕਾਰਵਾਈ ਅੱਧੀ ਰਾਤ ਨੂੰ ਕੀਤੀ ਗਈ। ਢਿੱਲੋਂ ਸਾਹਿਬ,
ਸਭ ਤੋਂ ਵੱਡਾ ਜਿਹੜਾ ਪੰਗਾ ਹੈ ਨਾ, ਪੁਆੜਾ ਹੈ, ਉਹ ਹੈ ਸਿੱਲ ਦਾ। ਉਹ ਕਹਿੰਦੇ ਵੀ ਜਿਹੜਾ ਇਹ ਹੈ ਸਤਾਰਾਂ ਸਿੱਲ, ਇਹਦੇ ਵਿੱਚੋਂ ਆਪਾਂ ਜਿਹੜਾ ਚੌਲ ਦਿੰਦੇ ਆ ਨਾ, ਉਹ ਕਹਿੰਦੇ ਸਾਨੂੰ ਸਤਾਹਠ ਕਿਲੋ ਵਾਪਸ ਦਿਓ। ਸਰਕਾਰੀ ਮੰਡੀ ਬੋਰਡ ਦਾ ਅੰਕੜਾ ਹੋਰ ਹੈ, ਕਿਸਾਨ ਜਥੇਬੰਦੀਆਂ ਲਈ ਫਿਰਦੇ ਆ ਉਹਦਾ ਅੰਕੜਾ ਹੋਰ ਹੈ।
ਇਹਦੇ ਵਿੱਚ ਤੂੰ ਤੂੰ ਮੈਂ ਮੈਂ ਹੋ ਗਈ, ਤੂੰ ਤੂੰ ਮੈਂ ਮੈਂ ਮੁੜ ਕੇ ਲਾਠੀ ਚਾਰਜ ਤੱਕ ਚਲੀ ਗਈ। ਕਾਫੀ ਇਹਨਾਂ ਨੇ ਅਟੈਕ ਕੀਤੇ।
ਚਾਰ ਜ਼ਿਮਨੀ ਚੋਣਾਂ ਨੇ ਜਿਹੜੀਆਂ ਉਹ ਸਿਰ ਤੇ ਨੇ। ਸੋ ਅਜਿਹੇ ਦੇ ਵਿੱਚ ਕਾਫੀ ਸਰਗਰਮੀਆਂ ਤੇਜ਼ ਹੋ ਚੁੱਕੀਆਂ ਨੇ ਤੇ ਇਹਦੇ 'ਚ ਸ਼ਿਕਾਇਤਾਂ ਦਾ ਦੌਰ ਵੀ ਕਾਫੀ ਵਧਿਆ, ਕਦੇ ਚੋਣ ਕਮਿਸ਼ਨ ਨੂੰ ਕਿਸੇ ਦੀ ਸ਼ਿਕਾਇਤ, ਕਦੇ ਕਿਸੇ ਦੀ।
ਹਰ ਰੋਜ਼ ਇਹਨੇ ਚੋਣ ਜਾਬਤੇ ਦੀ ਉਲੰਘਣਾ ਕੀਤੀ ਹੈ, ਦੇ ਦਿਓ ਨੋਟਿਸ। ਇਹਨੇ ਉਲੰਘਣਾ ਕੀਤੀ ਹੈ, ਦੇ ਦਿਓ ਨੋਟਿਸ। ਇੱਕ ਕਿਸਮ ਦਾ ਇੱਕ ਜੌਬ ਹੈ ਸਾਡੇ ਇੱਥੇ, ਇੱਕ ਦੂਜੇ ਦੇ ਉੱਤੇ ਬਹੁਤ ਚਿੱਕੜ ਵੀ ਉਛਾਲਿਆ ਜਾ ਰਿਹਾ, ਉਹਨੂੰ ਲਲਕਾਰਿਆ ਵੀ ਜਾ ਰਿਹਾ।
ਸਤਿ ਸ਼੍ਰੀ ਅਕਾਲ ਜੀ, ਖਬਰ ਤੋੜ ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਇਸ ਪ੍ਰੋਗਰਾਮ ਦੇ ਜ਼ਰੀਏ ਅਸੀਂ ਹਫ਼ਤਾਵਾਰੀ ਖਬਰਾਂ ਦੇ ਉੱਪਰ ਵਿਚਾਰ ਚਰਚਾ ਕਰਦੇ ਹਾਂ ਕਿ ਇਸ ਪੂਰੇ ਹਫ਼ਤੇ ਦੇ ਵਿੱਚ ਕੀ ਕੁਝ ਵੱਡਾ ਵਾਪਰਿਆ ਸਿਆਸਤ ਦੇ ਵਿੱਚ ਜਾਂ ਸਮਾਜ ਦੇ ਵਿੱਚ, ਤੇ ਉਹਨਾਂ ਖਬਰਾਂ ਦੇ ਨਾਲ ਤੁਹਾਨੂੰ ਤਰੋਤਾਜ਼ਾ ਰੱਖਣ ਦੀ ਕੋਸ਼ਿਸ਼ ਹੈ ਜਿਹੜੀ ਉਹ ਕਰਦੇ ਹਾਂ। ਸੋ ਪ੍ਰੋਗਰਾਮ ਦੇ ਵਿੱਚ ਵਿਚਾਰ ਚਰਚਾ ਲਈ ਮੇਰੇ ਨਾਲ ਨੇ ਸਾਡੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਢਿੱਲੋਂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਬਹੁਤ ਸ਼ੁਕਰੀਆ ਜੀ, ਮਿਹਰਬਾਨੀ।
ਜੀ ਢਿੱਲੋਂ ਸਾਹਿਬ, ਸਭ ਤੋਂ ਪਹਿਲਾਂ ਗੱਲ ਕਰਾਂਗੇ ਸਭ ਤੋਂ ਦੇਸ਼ ਦੇ ਵੱਡੇ ਅਹੁਦੇ ਦੀ। ਸੁਪਰੀਮ ਕੋਰਟ ਦੇ ਜਿਹੜੇ ਨਵੇਂ ਜੱਜ ਨੇ, ਚੀਫ ਜਸਟਿਸ ਨੇ, ਉਹ ਸੰਜੀਵ ਖੰਨਾ ਬਣ ਗਏ ਨੇ। ਸੋ ਡੀ ਵਾਈ ਚੰਦਰਚੂੜ ਨੇ ਜਿਹੜੇ, ਉਹਨਾਂ ਦਾ ਕਾਰਜਕਾਲ ਪੂਰਾ ਹੋ ਚੁੱਕਿਆ ਹੈ। ਇਸ ਸੰਬੰਧਿਤ ਜ਼ਰੂਰ ਗੱਲਬਾਤ ਕਰਾਂਗੇ ਜੀ।
ਦੇਖੋ, ਜਸਟਿਸ ਸੰਜੀਵ ਖੰਨਾ ਉਹ ਇੱਕ ਬਹੁਤ ਵਿਲੱਖਣ ਸ਼ਖਸੀਅਤ ਨੇ। ਡੀ ਵਾਈ ਚੰਦਰਚੂੜ ਸਾਹਿਬ ਨੇ ਵੀ ਆਪਣਾ ਟੈਨਿਓਰ ਕਾਫੀ ਚੰਗਾ ਕੀਤਾ, ਅਖੀਰ ਜੇ ਤੇ ਆ ਕੇ ਕੁਝ ਸਵਾਲ ਦੇ ਘੇਰੇ 'ਚੋਂ ਆ ਗਏ, ਖਾਸ ਕਰ ਜਦੋਂ ਪ੍ਰਧਾਨ ਮੰਤਰੀ ਇੱਕ ਧਾਰਮਿਕ ਸਮਾਗਮ ਦੇ ਦੌਰਾਨ ਉਹਨਾਂ ਦੇ ਘਰ ਜਾ ਪਹੁੰਚੇ। ਜਸਟਿਸ ਸੰਜੀਵ ਖੰਨਾ ਦਾ ਸੰਬੰਧ ਪੰਜਾਬ ਨਾਲ ਹੈ। ਕਹਿੰਦੇ ਉਹਨਾਂ ਦਾ ਪੁਰਾਣਾ ਘਰ ਅੰਮ੍ਰਿਤਸਰ ਦੇ ਨਾਲ ਉਹ ਸੰਬੰਧਿਤ ਹੈ। ਹਾਂ, ਹਾਲਾਂਕਿ ਇਹਨਾਂ ਦਾ ਜਿਹੜਾ ਸਮਾਂ ਕਾਰਜਕਾਲ ਹੈ ਕੋਈ ਬਹੁਤਾ ਲੰਬਾ ਚੌੜਾ ਨਹੀਂ ਹੈਗਾ। ਇਹਨਾਂ ਨੇ ਵੀ ਮਈ ਦੇ ਮਹੀਨੇ ਵਿੱਚ ਸੇਵਾ ਮੁਕਤ ਹੋ ਜਾਣਾ ਹੈ, ਪਰ ਜਿਹੜੀ ਸੀਨੀਅਰਤਾ ਹੁੰਦੀ ਹੈ, ਸੀਨੀਅਰਤਾ ਉਹ ਨਾਲੋਂ ਨਾਲ ਹੁੰਦੀ ਹੈ। ਸੀਨੀਅਰ ਨੂੰ ਇਗਨੋਰ ਕਰਕੇ ਜੂਨੀਅਰ ਨੂੰ ਅੱਗੇ ਨਹੀਂ ਭੇਜਿਆ ਜਾ ਸਕਦਾ।
ਜੀ।
ਸੋ ਜਸਟਿਸ ਸੰਜੀਵ ਖੰਨਾ ਨੇ ਬੜੇ ਅਹਿਮ ਫੈਸਲਿਆਂ ਦੇ ਵਿੱਚ ਉਹਨਾਂ ਦੀ ਭੂਮਿਕਾ ਰਹੀ ਹੈ।
ਔਰ ਦੇਸ਼ ਨੂੰ ਇੱਕ ਚੰਗੀ ਸ਼ਖਸੀਅਤ ਜਿਨ੍ਹਾਂ ਤੋਂ ਆਸਾਂ ਬਹੁਤ ਨੇ, ਅਗਲੇ ਦਿਨ ਦੇ ਵਿੱਚ ਜਿਹੜੇ ਮਹੱਤਵਪੂਰਨ ਫੈਸਲੇ ਆਉਣੇ ਆ, ਉਮੀਦ ਹੈ ਕਿ ਜਸਟਿਸ ਸੰਜੀਵ ਖੰਨਾ, ਮੁੱਖ ਜਸਟਿਸ ਸਾਡੇ, ਉਹ ਆਪਣੀ ਚੰਗੀ ਭੂਮਿਕਾ ਨਿਭਾਉਣਗੇ, ਉਹਨਾਂ ਦੇ ਫੈਸਲਿਆਂ ਨੂੰ ਲੋਕ ਯਾਦ ਵੀ ਕਰਿਆ ਕਰਨਗੇ।
ਕਰਨ। ਜੀ ਢਿੱਲੋਂ ਸਾਹਿਬ, ਇਸ ਹਫਤੇ ਦੀ ਵੱਡੀ ਖਬਰ ਹੈ ਕਿ ਅਰਸ਼ ਡੱਲਾ, ਜੋ ਕਿ ਇੱਕ ਵੱਡਾ ਨਾਮ ਗੈਂਗਸਟਰ ਦੀ ਦੁਨੀਆ ਦੇ ਵਿੱਚ ਹੈ, ਉਹਨੂੰ ਕੈਨੇਡਾ ਦੇ ਵਿੱਚ ਗ੍ਰਿਫਤਾਰ ਕਰ ਲਿਆ ਗਿਆ। ਪੁਲਿਸ ਨੇ ਇਸ ਦੀ ਪੁਸ਼ਟੀ ਕਰ ਦਿੱਤੀ ਹੈ ਤੇ ਬਕਾਇਦਾ ਉਸ ਨੂੰ ਉੱਥੋਂ ਦੀ ਅਦਾਲਤ ਦੇ ਵਿੱਚ ਵੀ ਪੇਸ਼ ਕਰ ਦਿੱਤਾ ਗਿਆ। ਜੀ
ਦੇਖੋ, ਜਿਹੜਾ ਇਹ ਅਰਸ਼ ਡੱਲਾ ਹੈ, ਇਹ ਮੈਂ ਤਾਂ ਇੱਕੋ ਗੱਲ ਕਹਿਣਾ ਹੁੰਦਾ ਕਿ ਇਹ ਲੋਕ ਕਦੇ ਤੁਸੀਂ ਬਹਿ ਕੇ ਸੋਚਿਆ ਕਿ ਆਏ ਕਿਉਂ ਨੇ ਇਸ ਖੇਤਰ ਦੇ ਵਿੱਚ, ਇਹਨਾਂ ਨੇ ਪ੍ਰਵੇਸ਼ ਕਿਉਂ ਕੀਤਾ? ਬਹੁਤ ਸਾਰੀਆਂ ਚੀਜ਼ਾਂ ਦੇ ਉੱਤੇ ਇਹਦੇ ਪਿਛੋਕੜ 'ਚ ਜਾਣਾ ਚਾਹੀਦਾ। ਅਰਸ਼ ਡੱਲਾ ਸਮੇਤ ਕਈ ਲੋਕਾਂ ਤੇ ਦੋਸ਼ ਹੈ ਕਿ ਇਹ ਜਾਲੀ ਦਸਤਾਵੇਜ਼ਾਂ ਦੇ ਆਧਾਰ ਦੇ ਉੱਤੇ ਵਿਦੇਸ਼ਾਂ ਨੂੰ ਲੰਘ ਗਏ, ਕੈਨੇਡਾ 'ਚ ਗਏ। ਇਸੇ ਤਰ੍ਹਾਂ ਇੱਕ ਹੋਰ ਹੈਗਾ ਗੋਲਡੀ ਬਰਾੜ, ਉਹਦੇ ਬਾਰੇ ਵੀ ਕਿਹਾ ਜਾ ਰਿਹਾ ਹੈ ਕਿ ਉਹ ਵਿਦੇਸ਼ਾਂ 'ਚ ਬੈਠੇ ਨੇ। ਕਿਵੇਂ ਗਏ ਕੁਝ ਨਹੀਂ ਕਹਿ ਸਕਦੇ। ਉਹਦੀ ਗ੍ਰਿਫਤਾਰੀ ਦਾ ਵਾਹਵਾ ਚੱਕਰ ਜਿਹਾ ਚੱਲ ਜਾਂਦਾ, ਫਲਾਨੀ ਥਾਂ 'ਤੇ ਫੜ ਲਿਆ ਯੂ ਐਸ ਏ 'ਚ। ਆ ਸਾਡੇ ਮੁੱਖ ਮੰਤਰੀ ਸਾਹਿਬ ਨੇ ਵੀ ਉਧਰ ਚੋਣਾਂ 'ਚ ਗਏ ਹੋਏ ਸੀ ਗੁਜਰਾਤ ਵੱਲ, ਤੇ ਉੱਥੇ ਕਹਿਤਾ ਸੀ ਕਿ ਗੋਲਡੀ ਬਰਾੜ ਸਾਡੇ ਸਾਂਝੇ ਆਪਰੇਸ਼ਨ ਨਾਲ ਫੜਿਆ ਗਿਆ। ਅਗਲੇ ਦਿਨ ਮੁੱਕਰਨਾ ਪਿਆ ਵੀ ਉਹ ਤਾਂ ਉਹ ਤਾਂ ਹੈ ਹੀ ਨਹੀਂ, ਹੋਰ ਹੈ ਕੋਈ।
ਜੀ।
ਸੋ ਹੁਣ ਇਹ ਜਿਹੜਾ ਅਰਸ਼ ਡੱਲਾ ਹੈ, ਇਹਨੂੰ ਉੱਥੇ ਇਹਦੀ ਪੁਸ਼ਟੀ ਵੀ ਹੋ ਗਈ ਹੈ। ਉੱਥੋਂ ਦੀ ਸਰਕਾਰ ਨੇ ਅਦਾਲਤ 'ਚ ਪੇਸ਼ ਕਰਕੇ ਜਿਹੜੀ ਅਗਲੀ ਕਾਰਵਾਈ ਹੈ ਉਹਦੇ ਵੱਲ ਤੋਰਤਾ। ਇਹਦੇ ਫੜੇ ਜਾਣ ਦੇ ਨਾਲ ਇਹਦੇ ਬਹੁਤ ਸਾਰੇ ਗੁਰਗੇ ਅੱਜ ਵੀ ਪੰਜਾਬ ਦੇ ਵਿੱਚ, ਦੇਸ਼ ਦੇ ਵਿੱਚ ਕੰਮ ਕਰਦੇ ਫਿਰਦੇ ਆ ਔਰ ਕਿਹਾ ਜਾ ਰਿਹਾ ਕਿ ਹੁਣ ਹਵਾਲਗੀ ਦੇ ਰਸਤਿਓਂ ਇਹਨੂੰ ਅਗਲੇ ਦਿਨਾਂ ਦੇ ਵਿੱਚ ਐਨ ਆਈ ਏ ਜਾਂ ਜਿਹੜੀਆਂ ਪੰਜਾਬ ਦੀਆਂ ਗਤੀਵਿਧੀਆਂ ਨੇ, ਜਿਹੜੀ ਵਿਸ਼ੇਸ਼ ਜਾਂਚ ਟੀਮ ਬਣੀ ਵੀ ਇਹਦੀ ਪੜਤਾਲ ਲਈ, ਉਹ ਇੱਥੇ ਲੈ ਕੇ ਆਉਣਗੇ ਔਰ ਇੱਥੋਂ ਵਾਲੇ ਕੇਸਾਂ ਦੀ ਵੀ ਪੁੱਛਗਿੱਛ ਕੀਤੀ ਜਾਵੇਗੀ। ਆਉਂਦਾ ਨਹੀਂ ਆਉਂਦਾ ਸਮਾਂ ਦੱਸੇਗਾ।
ਜੀ ਢਿੱਲੋਂ ਸਾਹਿਬ, ਗੱਲ ਕਰਾਂਗੇ ਕਿਸਾਨਾਂ ਦੀ। ਇਸ ਹਫਤੇ ਜੋ ਕੁਝ ਖਾਸ ਰਿਹਾ, ਸਭ ਤੋਂ ਪਹਿਲਾਂ ਤਾਂ ਇਹ ਕਿ ਖਰੀਦ ਕੇਂਦਰ ਬੰਦ ਕੀਤੇ ਗਏ ਨੇ ਪੰਜਾਬ ਦੇ ਵਿੱਚ ਤੇ ਫਸਲਾਂ ਨੇ ਜਿਹੜੀਆਂ ਉਹ ਹਾਲੇ ਤੱਕ ਰੁਲ ਰਹੀਆਂ ਨੇ ਮੰਡੀਆਂ ਦੇ ਵਿੱਚ। ਕਿਵੇਂ ਦੇਖਦੇ ਹੋ ਇਸ ਨੂੰ?
ਦੇਖੋ, ਇੱਕ ਦਿਨ ਪਹਿਲਾਂ ਇੱਕ ਖਬਰ ਲੱਗ ਗਈ ਕਿ ਮੰਡੀ ਬੋਰਡ ਨੇ ਫੈਸਲਾ ਲੈ ਲਿਆ ਜੀ, ਤਿੰਨ ਸੌ ਤੋਂ ਵੱਧ ਖਰੀਦ ਕੇਂਦਰ, ਖਰੀਦ ਕੇਂਦਰ ਹੁੰਦੇ ਜਿਵੇਂ ਆਪਣੇ ਪਿੰਡਾਂ 'ਚ ਹੁੰਦੇ ਆ, ਸ਼ਹਿਰ ਦੇ ਵਿੱਚ ਉਹ ਮੰਡੀ ਹੈ, ਉਹਦੇ ਨਾਲ ਜਿਹੜਾ ਸੰਬੰਧਿਤ ਆੜ੍ਹਤੀ ਹੈ ਉਹ ਆਪਣੇ ਨੁਮਾਇੰਦੇ ਕੁਝ ਖਰੀਦ ਕੇਂਦਰਾਂ 'ਚ ਭੇਜ ਦਿੰਦਾ, ਜਿੱਥੇ ਇਹ ਸਾਰਾ ਕੁਝ ਖਰੀਦ ਦਾ ਕੰਮ ਹੁੰਦਾ ਹੈ। ਖਬਰ ਛਪ ਗਈ ਕਿ ਤਿੰਨ ਸੌ ਤੋਂ ਵੱਧ ਖਰੀਦ ਕੇਂਦਰ ਬੰਦ ਕਰ ਦਿੱਤੇ ਗਏ ਨੇ। ਹਾਲਾਂਕਿ ਖੇਤੀਬਾੜੀ ਮੰਤਰੀ ਨੇ ਬਾਅਦ ਦੇ ਵਿੱਚ ਬਿਆਨ ਦਿੱਤਾ ਕਿ ਜੀ ਅਜਿਹੀ ਕੋਈ ਗੱਲ ਨਹੀਂ। ਤਾਂ ਫਿਰ ਜਿਨ੍ਹਾਂ ਨੇ ਇਹ ਬਿਆਨ ਦਿੱਤਾ ਕਿ ਇਹ ਬੰਦ ਨੇ, ਉਹਨਾਂ ਤੇ ਕਾਰਵਾਈ ਕੀ ਕੀਤੀ ਗਈ? ਇਹ ਭੁਲੇਖਾ ਕਿਉਂ ਪਾਇਆ ਗਿਆ? ਸਰਕਾਰ ਦੇ ਆਪਣੇ ਵਿੱਚ ਬੈਠਿਆਂ ਨੂੰ, ਦੋ ਬੰਦਿਆਂ ਨੂੰ ਪਤਾ ਹੀ ਨਹੀਂ ਕਿ ਬੰਦ ਕਰਨੇ ਆ ਜਾਂ ਨਹੀਂ। ਇੱਕ ਪਾਸੇ ਇਹ ਆ ਰਿਹਾ ਹੈ ਕਿ ਤੀਹ ਨਵੰਬਰ ਤੱਕ ਅਸੀਂ ਖਰੀਦ ਕੇਂਦਰ ਖੁੱਲ੍ਹੇ ਰੱਖਾਂਗੇ, ਜਿਹੜਾ ਵੀ ਉਦੋਂ ਤੱਕ ਝੋਨਾ ਲੈ ਕੇ ਆਉਂਦਾ ਬਕਾਇਦਾ ਤੌਰ ਦੇ ਉੱਤੇ ਉਹਦਾ ਝੋਨਾ ਜਿਹੜਾ ਉਹ ਵਿਕੇਗਾ। ਤੇ ਫਿਰ ਵਿੱਚ ਵਿਚਾਲੇ ਇਹ ਕਿਹਨੇ ਕਿਉਂ ਕਹਿਤਾ? ਅਜੇ ਤੱਕ ਸੰਬੰਧਿਤ ਮੰਤਰੀ ਜਾਂ ਮੁੱਖ ਮੰਤਰੀ ਦੇ ਦਫ਼ਤਰ ਚੋਂ ਇਸ ਤਰ੍ਹਾਂ ਦੀ ਕੋਈ ਖਬਰ ਨਹੀਂ ਆਈ ਕਿ ਕਿਹਨੇ ਇਹ ਭਸੂੜੀ ਪਾਈ ਸੀ, ਭੰਬਲ ਭੂਸਾ ਪੈਦਾ ਕੀਤਾ ਤਾਂ ਕਿ ਕਿਸਾਨ ਭੜਕ ਜਾਣ। ਇਹ ਸੋਚ ਸਮਝ ਕੋਈ ਸਾਜ਼ਿਸ਼ ਤਾਂ ਨਹੀਂ, ਇਹਦੇ ਤੋਂ ਪਰਦਾ ਚੱਕਿਆ ਜਾਣਾ ਚਾਹੀਦਾ।
ਜੀ ਜੀ ਢਿੱਲੋਂ ਸਾਹਿਬ, ਰਵਨੀਤ ਬਿੱਟੂ ਵੀ ਲਗਾਤਾਰ ਵਿਰੋਧ ਦਾ ਸਾਹਮਣਾ ਕਰ ਰਹੇ ਨੇ, ਕਿਉਂਕਿ ਕਿਸਾਨਾਂ ਵੱਲੋਂ ਰਵਨੀਤ ਬਿੱਟੂ ਦੇ ਪੁਤਲੇ ਨੇ ਜਿਹੜੇ ਉਹ ਲਗਾਤਾਰ ਫੂਕੇ ਜਾ ਰਹੇ ਨੇ। ਕੀ ਕਹਿਣਾ ਚਾਹੋਗੇ?
ਦੇਖੋ, ਰਵਨੀਤ ਬਿੱਟੂ ਬਾਰੇ ਬੜਾ ਮਸ਼ਹੂਰ ਹੈ ਸਾਡੇ ਮੈਂਬਰ ਪਾਰਲੀਮੈਂਟ ਨੇ ਅੰਮ੍ਰਿਤਸਰ ਤੋਂ ਗੁਰਜੀਤ ਸਿੰਘ ਔਜਲਾ। ਉਹ ਕਹਿੰਦੇ ਕਹਿੰਦੇ ਆ ਨਾ, ਇੱਕ ਕਰੇਲਾ ਦੂਜਾ ਨੀਮ ਚੜ੍ਹਿਆ। ਇੱਕ ਦੂਜੀ ਗੱਲ ਇਹ ਕਹਿੰਦੇ ਹੁੰਦੇ ਆ ਕਿ ਇੱਥੇ ਤਾਂ ਫਲਾਨਾ ਹੀ ਬੈਠਾ ਸੀ, ਇਹਨਾਂ ਸੱਜਣਾਂ ਦੀ ਕੀ ਲੋੜ ਸੀ, ਉਹੀ ਬਥੇਰਾ ਕੰਮ ਕਰੀ ਜਾਂਦਾ। ਉਹ ਕਹਿੰਦੇ ਪਹਿਲਾਂ ਕੰਗਣਾ ਹੀ ਬਹੁਤ ਸੀ ਇੱਥੇ, ਤੇ ਹੁਣ ਡਬਲ ਕੰਗਣਾ ਬਣ ਗਈ, ਇਹ ਬਿੱਟੂ ਸਾਹਿਬ ਆ ਗਏ। ਬਿੱਟੂ ਸਾਹਿਬ ਕੋਈ ਨਾ ਕੋਈ ਕਿਸਾਨਾਂ ਨੂੰ, ਦੂਜਿਆਂ ਨੂੰ, ਤੀਜਿਆਂ ਨੂੰ, ਚੌਥਿਆਂ ਨੂੰ ਲੈ ਕੇ ਬਿਆਨ ਦਾਗ ਦਿੰਦੇ ਨੇ। ਰਹਿੰਦੀ ਖੂੰਹਦੀ ਇੱਕ ਗੱਲ ਜਮੀ ਸਿਰੇ ਲਾਤੀ। ਉਹ ਕਹਿੰਦੇ ਵੀ ਮੈਂ ਮੁੱਖ ਮੰਤਰੀ ਹੋ ਸਕਦਾ ਪੰਜਾਬ ਦਾ ਸਤਾਈ 'ਚ, ਭਾਵੇਂ ਪ੍ਰਧਾਨ ਮੰਤਰੀ ਕਹਿ ਲਓ, ਕਹਿਣ ਦਾ ਕੋਈ। ਸੋ ਉਹਨਾਂ ਨੇ ਇਹ ਗੱਲ ਕਹਿਤੀ ਕਿ ਮੈਂ ਹੋ ਸਕਦਾ, ਤੇ ਫਿਰ ਪਾਰਟੀ ਦੇ ਪ੍ਰਧਾਨ ਸੁਨੀਲ ਜਾਖੜ ਸਾਹਿਬ ਅੱਗੇ ਆ ਗਏ। ਕਹਿੰਦੇ ਬਿੱਟੂ ਸਾਹਿਬ ਪੈਰ ਜ਼ਮੀਨ ਤੇ ਲਾ ਕੇ ਰੱਖੋ, ਉਡਾਰੀਆਂ ਨਾ ਮਾਰੋ ਹਵਾ 'ਚ ਤੇ ਹਵਾਈ ਕਿਲੇ ਵੀ ਨਾ ਬਣਾਓ, ਥੱਲੇ ਉਤਰੋ। ਪਹਿਲਾਂ ਭਾਰਤੀ ਜਨਤਾ ਪਾਰਟੀ ਨੂੰ ਉਨਾਹਠ ਸੀਟਾਂ ਬਣਾਉਣ ਤੱਕ ਲੈ ਜਾਓ। ਜਦੋਂ ਤੁਸੀਂ ਉਨਾਹਠ ਸੀਟਾਂ ਲੈ ਲਈਆਂ ਫਿਰ ਕੁਦਰਤੀ ਹੈ ਪ੍ਰਧਾਨ ਆ ਮੁੱਖ ਮੰਤਰੀ ਭਾਰਤੀ ਜਨਤਾ ਪਾਰਟੀ ਦਾ ਬਣੇਗਾ ਤੇ ਫਿਰ ਤੁਸੀਂ ਵੀ ਹੋ ਸਕਦੇ ਹੋ।
ਜੀ।
ਪਰ ਉਚਾਈ ਦੇ ਵਿੱਚ ਨਾ ਉੱਡੋ, ਇੱਕ ਅੱਧਾ ਜਿਹੜੀ ਹਵਾਈ ਛਤਰੀ ਆ ਉਹ ਨਾਲ ਰੱਖੋ, ਬੰਦਾ ਡਿੱਗ ਵੀ ਪੈਂਦਾ ਜ਼ਿਆਦਾ। ਕਹਿੰਦੇ ਆ ਨਾ ਕਿ ਧੜੰਮ ਦੇ ਕੇ ਡਿੱਗ ਪੈਂਦਾ, ਇਹ ਆਤਿਸ਼ਬਾਜ਼ੀ ਹੈ।
ਜੀ।
ਰਾਜਨੀਤੀ ਵੀ ਆਤਿਸ਼ਬਾਜ਼ੀ ਹੈ। ਆਤਿਸ਼ਬਾਜ਼ੀ ਚੜ੍ਹਦੀ ਹੈ, ਚੜ੍ਹੀ ਜਾਂਦੀ ਹੈ, ਚੜ੍ਹੀ ਜਾਂਦੀ ਹੈ, ਚੜ੍ਹੀ ਜਾਂਦੀ ਹੈ, ਅਖੀਰ ਤੇ ਜਾ ਕੇ ਪਟਾਕਾ ਪੈ ਕੇ ਇੱਕਦਮ ਧਰਤੀ ਤੇ ਆ ਡਿੱਗਦੀ ਹੈ। ਇਹ ਚੀਜ਼ ਰਵਨੀਤ ਬਿੱਟੂ ਨੂੰ ਇੱਕ ਸਬਕ ਸਿਖਾਉਣ ਦਾ ਯਤਨ ਕੀਤਾ ਗਿਆ ਹੈ।
ਜੀ, ਗੱਲ ਬਠਿੰਡਾ ਦੀ ਕਰੀਏ ਤਾਂ ਬਠਿੰਡਾ ਦੇ ਰਾਏਕੇ ਕਲਾਂ ਦੇ ਵਿੱਚ ਕਿਸਾਨਾਂ ਦੇ ਨਾਲ ਝੜਪ ਹੋਈ, ਲਾਠੀ ਚਾਰਜ ਕਿਸਾਨਾਂ ਤੇ ਕੀਤਾ ਗਿਆ ਪੁਲਿਸ ਦੇ ਵੱਲੋਂ, ਤੇ ਵੱਡੀ ਗੱਲ ਇਹ ਹੈ ਕਿ ਇਹ ਕਾਰਵਾਈ ਅੱਧੀ ਰਾਤ ਨੂੰ ਕੀਤੀ ਗਈ। ਢਿੱਲੋਂ ਸਾਹਿਬ।
ਦੇਖੋ, ਬਹੁਤ ਸਾਰੀਆਂ ਥਾਵਾਂ ਦੇ ਉੱਤੇ ਕਿਸਾਨ ਜਿਹੜੇ ਆ ਮੰਡੀਆਂ 'ਚ ਜਾਂਦੇ ਆ, ਅਧਿਕਾਰੀਆਂ ਨੂੰ ਰੋਕਦੇ ਆ, ਕਿਸੇ ਥਾਂ ਦੇ ਉੱਤੇ ਉਹਨਾਂ ਨੂੰ ਬੰਦੀ ਬਣਾ ਲੈਂਦੇ ਆ, ਕਾਨੂੰਨ ਉਹ ਵੀ ਆਪਣੇ ਹੱਥਾਂ 'ਚ ਲੈਂਦੇ ਆ। ਪਰ ਜਿਹੜਾ ਐਡਾ ਵੱਡਾ ਪੰਗਾ ਪਿਆ ਹੋਇਆ ਹੈ, ਇਹ ਨੌਬਤ ਕਿਉਂ ਆ ਰਹੀ ਹੈ? ਜਾਂ ਤਾਂ ਤੁਸੀਂ ਹੁਣ ਕਣਕ ਬੀਜਣ ਲੱਗੇ ਨੇ, ਅੱਜ ਬੰਦ ਕਰ ਦਿਓ ਵੀ ਕਣਕ ਨਾ ਬੀਜਿਓ ਭਾਈ, ਕਿਸੇ ਨੇ ਨਹੀਂ ਖਰੀਦਣੀ, ਆਪਦਾ ਬਦਲਵਾਂ ਪ੍ਰਬੰਧ ਕਰੋ।
ਹੂੰ
ਉਹ ਜਿਹੜੇ ਅਧਿਕਾਰੀ ਨੇ ਉਹ ਵੀ ਆਪਣੇ ਧੀਆਂ ਪੁੱਤ ਨੇ, ਉਹ ਕਿਹੜਾ ਕਿਤੋਂ ਬਾਹਰੋਂ ਆ ਗਏ। ਉੱਥੇ ਇਹ ਕਿ ਸਭ ਤੋਂ ਵੱਡਾ ਜਿਹੜਾ ਪੰਗਾ ਹੈ ਨਾ, ਪੁਆੜਾ ਹੈ, ਉਹ ਹੈ ਸੈੱਲ ਦਾ। ਉਹ ਕਹਿੰਦੇ ਵੀ ਜਿਹੜਾ ਇਹ ਹੈ ਸਤਾਰਾਂ ਸੈੱਲ, ਇਹਦੇ ਵਿੱਚੋਂ ਆਪਾਂ ਜਿਹੜਾ ਚੌਲ ਦਿੰਦੇ ਆ ਨਾ, ਉਹ ਕਹਿੰਦੇ ਸਾਨੂੰ ਸਤਾਹਠ ਕਿਲੋ ਵਾਪਸ ਦਿਓ।
ਜੀ।
ਬਹੁਤ ਸਾਰੇ ਕਿਸਾਨ ਜਥੇਬੰਦੀਆਂ ਵਾਲੇ ਕਹਿੰਦੇ ਨੇ, ਜਾਂ ਕਿਸਾਨ ਜਿਹੜੇ ਪ੍ਰੈਕਟੀਕਲ ਆ, ਜਥੇਬੰਦੀਆਂ 'ਚ ਵੀ ਕਿਹੜਾ ਪ੍ਰੈਕਟੀਕਲ ਹੈਗੇ ਨੇ, ਇੱਥੇ ਵੀ ਕਈ ਗਾਰੇ ਛੱਡਣ ਵਾਲੀ ਝੰਡਾ ਚੱਕੀ ਫਿਰਦੇ ਆ। ਬਹੁਤ ਸਾਰੇ ਸੁਹਿਰਦ ਆਗੂ ਨੇ ਜਿਨ੍ਹਾਂ ਨੂੰ ਸਿਰ ਝੁਕਦਾ ਕਿ ਉਹ ਜੱਦੋ ਜਹਿਦ ਵੀ ਕਰਦੇ, ਆਪਣਾ ਘਰ ਵੀ ਹੈ। ਹੁਣ ਇਹਨਾਂ ਤੇ ਵੀ ਇਲਜ਼ਾਮ ਲਾਤੇ ਕਈਆਂ ਨੇ, ਕਹਿੰਦੇ ਇਹਨਾਂ ਦੀ ਜਾਇਦਾਦ ਦੇ ਵੇਰਵੇ ਇਕੱਤਰ ਕਰੋ ਰਾਜਸੀ ਆਗੂਆਂ ਦੇ ਮੁਤਾਬਕ ਨਾਲ ਨਾਲ ਕਿ ਕਿੱਲਾ ਕਿੱਲਾ ਡੂਢ ਡੂਢ ਕਿੱਲਾ ਕਈਆਂ ਕੋਲੇ ਜ਼ਮੀਨ ਆ, ਪੰਜ ਮੰਜ਼ਲੀ ਕੋਠੀ ਪਾਈ ਬੈਠੇ ਆ, ਵੱਡੀ ਕਾਰ ਰੱਖੀ ਆ।
ਜੀ।
ਉਹ ਤੇਲ ਪਾਣੀ ਕਿੱਥੋਂ ਆਉਂਦਾ? ਤੁਸੀਂ ਬਾਕੀ ਛੱਡੋ, ਵੱਡੀ ਕਾਰ ਜੇ ਪੰਜਾਹ ਸੱਠ ਕਿਲੋਮੀਟਰ ਵੀ ਚੱਲਿਆ ਵੇ ਤਾਂ ਹਜ਼ਾਰ ਦਾ ਤੇਲ ਖਾ ਲੈਂਦੀ ਹੈ
ਆਰਾਮ ਨਾਲ ਜੀ।
ਉਹਨਾਂ ਨੇ ਉੱਥੇ ਜਿਹੜਾ ਸੀਗਾ ਜੀ ਉਹ ਚੱਕਰ ਪੈ ਗਿਆ। ਕਹਿੰਦੇ ਆ ਕਿ ਜਿਹੜੇ ਵੱਖਰੇ ਵੱਖਰੇ ਨੇ ਆੜ੍ਹਤੀਆਂ ਨੇ ਇਸ ਤਰ੍ਹਾਂ ਦਾ ਰੱਖਿਆ ਵਾ, ਦੋਸ਼ ਲੱਗਦਾ ਉਹਨਾਂ ਤੇ, ਹੈ ਕਿ ਨਹੀਂ ਹੈ ਆਪਾਂ ਨੂੰ ਨਹੀਂ ਪਤਾ। ਉੱਥੇ ਕਿ ਉਹਨਾਂ ਵਾਲਾ ਜਿਹੜਾ ਸਿੱਲ ਹੈ ਉਹ ਵੱਧ ਦੱਸਦਾ ਹੈ। ਕਿਸਾਨ ਜਥੇਬੰਦੀਆਂ ਲਈ ਫਿਰਦੇ ਆ, ਉਹਦਾ ਅੰਕੜਾ ਹੋਰ ਹੈ, ਸਰਕਾਰੀ ਮੰਡੀ ਬੋਰਡ ਦਾ ਅੰਕੜਾ ਹੋਰ ਹੈ। ਪਹਿਲਾਂ ਤਾਂ ਇਹ ਰੇੜਕੇ ਨੂੰ ਹੀ ਖਤਮ ਕਰ ਲਿਆ ਜਾਵੇ। ਜਿਹੜਾ ਮੀਟਰ ਕਿਸੇ ਮੰਡੀ 'ਚ ਸਰਬ ਪ੍ਰਵਾਨਿਤ ਹੈ, ਉਸ ਮੀਟਰ ਦੇ ਆਧਾਰ ਦੇ ਉੱਤੇ ਉੱਥੇ ਸਿੱਲ ਚੈੱਕ ਕੀਤੀ ਜਾਵੇ। ਇਹਦੇ ਵਿੱਚ ਤੂੰ ਤੂੰ ਮੈਂ ਮੈਂ ਹੋ ਗਈ, ਤੂੰ ਤੂੰ ਮੈਂ ਮੈਂ ਮੁੜ ਕੇ ਲਾਠੀ ਚਾਰਜ ਤੱਕ ਚਲੀ ਗਈ। ਇੱਕ ਦੂਜੇ ਦੇ ਉੱਤੇ ਕਾਫੀ ਇਹਨਾਂ ਨੇ ਅਟੈਕ ਕੀਤੇ।
ਜੀ
ਸੋ ਕਿਸਾਨਾਂ ਨੇ ਉੱਥੇ ਪੱਕਾ ਮੋਰਚਾ ਲਾਤਾ। ਮੇਰਾ ਖਿਆਲ ਹੈ ਕਿ ਇਹ ਉਹ ਚੀਜ਼ਾਂ ਨੇ ਜਿਨ੍ਹਾਂ ਦਾ ਹੱਲ ਗੱਲਬਾਤ ਰਾਹੀਂ ਕੀਤਾ ਜਾ ਸਕਦਾ ਤੇ ਗੱਲਬਾਤ ਰਾਹੀਂ ਹੀ ਇਹਨਾਂ ਨੂੰ ਹੱਲ ਕਰਨਾ ਚਾਹੀਦਾ।
ਜੀ, ਗੱਲ ਕਰਾਂਗੇ ਫਤਿਹਗੜ੍ਹ ਸਾਹਿਬ ਦੀ। ਢਿੱਲੋਂ ਸਾਹਿਬ, ਫਤਿਹਗੜ੍ਹ ਸਾਹਿਬ ਦੇ ਵਿੱਚ ਉਹਨਾਂ ਕਿਸਾਨਾਂ ਦਾ ਸਨਮਾਨ ਕੀਤਾ ਗਿਆ ਹੈ ਜਿਨ੍ਹਾਂ ਨੇ ਪਰਾਲੀ ਨਹੀਂ ਸਾੜੀ। ਇੱਕ ਵੱਖਰੀ ਪਹਿਲ ਕੀਤੀ ਗਈ ਹੈ ਤੇ ਹੱਲਾਸ਼ੇਰੀ ਉਤਸ਼ਾਹਿਤ ਕੀਤਾ ਗਿਆ ਬਾਕੀ ਕਿਸਾਨਾਂ ਨੂੰ ਵੀ। ਜੀ
ਇੱਕ ਸੌ ਅਠਾਰਾਂ ਇਹਨਾਂ ਦੀ ਗਿਣਤੀ ਹੈ। ਸੋ ਉੱਥੋਂ ਦੇ ਪ੍ਰਸ਼ਾਸਨ ਨੇ ਉਹਨਾਂ ਦੀ ਤਲਾਸ਼ ਕੀਤੀ ਹੈ। ਹੁਣ ਤਾਂ ਇਹ ਗਿਣਤੀ ਹੋਰ ਵੱਧ ਜਾਣੀ ਹੈ, ਕਿਉਂਕਿ ਉਦੋਂ ਬਾਅਦ ਵੀ ਕੁਝ ਆ ਗਏ ਜਿਨ੍ਹਾਂ ਨੇ ਇਹ ਨਹੀਂ ਸਾੜੀ। ਤੁਸੀਂ ਹੱਲ ਕੱਢਣ ਵਾਲੇ ਪਾਸੇ ਸਾਂਝਾ ਯਤਨ ਕਰੋ। ਇਹ ਕਹਿਣਾ ਆ ਕਈ ਕਿਸਾਨ ਜਥੇਬੰਦੀਆਂ ਵਾਲੇ ਜਾਂਦੇ ਨੇ, ਲਾ ਅੱਗ ਮੈਂ ਵੇਖਦਾ, ਉਹ ਉਦੋਂ ਤਾਂ ਚੌ ਚਾ ਕੇ ਲਾ ਲੈਂਦੇ ਨੇ, ਫਿਰ ਜਦੋਂ ਅਦਾਲਤੀ ਗੇੜੇ ਵੱਜਦੇ ਆ ਕਈਆਂ ਦੇ ਨਾਨੀ ਚੇਤੇ ਆ ਜਾਂਦੀ ਹੈ। ਤੇ ਜਿਨ੍ਹਾਂ ਨੂੰ ਇਹ ਸਨਮਾਨਿਤ ਕੀਤਾ ਗਿਆ, ਕੋਈ ਸਰਕਾਰ ਇਹਨਾਂ ਨੂੰ ਇਨਸੈਂਟਿਵ ਵੀ ਦੇਵੇ ਕਿ ਯਾਰ ਤੁਸੀਂ ਵਾਤਾਵਰਨ ਵਾਸਤੇ ਯੋਗਦਾਨ ਪਾਇਆ ਹੈ, ਇਹਦੀ ਸ਼ੁੱਧਤਾ ਵਾਸਤੇ ਤੁਹਾਨੂੰ ਸਰਕਾਰ, ਉਹ ਕਹਿੰਦੇ ਆ ਨਾ ਮਾਨ ਸਨਮਾਨ ਦੀ ਤਾਂ ਲੀਰ ਵੀ ਬਹੁਤ ਹੈ
ਜੀ ਬਿਲਕੁਲ,
ਵੀ ਪੰਚਾਇਤ 'ਚ ਖੜਾ ਕੇ ਜਾਂ ਜ਼ਿਲ੍ਹਾ ਪੱਧਰ ਤੇ ਖੜਾ ਕੇ ਇਹ ਜਾਵੇ ਕਿ ਇਹ ਉਹ ਲੋਕ ਨੇ ਜਿਨ੍ਹਾਂ ਨੇ ਵਾਤਾਵਰਨ ਨੂੰ ਸ਼ੁੱਧ ਰੱਖਿਆ, ਪਰਾਲੀ ਸਾੜੀ ਨਹੀਂ, ਦੂਜਿਆਂ ਲਈ ਪ੍ਰੇਰਨਾ ਸਰੋਤ ਨੇ। ਉਹ ਵੀ ਇਹਨਾਂ ਤੋਂ ਕੁਝ ਮਾੜਾ ਮੋਟਾ ਆ ਕੇ ਪੁੱਛ ਲੈਣ ਤੁਸੀਂ ਕਰਦੇ ਕਿਵੇਂ ਹੋ। ਨਿੰਦਣ ਵਾਲਾ ਨਿੰਦੀ ਜਾਂਦਾ, ਸਲਾਹੁਣ ਵਾਲਾ ਸਲਾਹੀ ਜਾਂਦਾ, ਨਾ ਉਹਨਾਂ ਦੀ ਘਾਟ ਆ ਨਾ ਉਹਨਾਂ ਦੀ ਘਾਟ ਹੈ। ਪਰ ਫਤਿਹਗੜ੍ਹ ਸਾਹਿਬ ਤੇ ਹੋਰ ਯਾਦ ਹੋਏਗਾ ਤੁਹਾਨੂੰ, ਬਠਿੰਡੇ ਦੇ ਡੀਸੀ ਨੇ ਆਪਣੇ ਇੱਥੋਂ ਹੀ ਗਏ ਆ ਸ਼ੌਕਤ ਅਹਿਮਦ ਪਰੇ ਉਹਨਾਂ ਨੇ ਇਦੋਂ ਵੀ ਗਾਹਾਂ ਵਾਲਾ ਕੰਮ ਕਰਤਾ।
ਜੀ,
ਉਹ ਕਹਿੰਦੇ ਵੀ ਜਿਹੜੇ ਪਿੰਡ ਦੇ ਵਿੱਚ ਕੋਈ ਅੱਗ ਨਹੀਂ ਲੱਗੀ ਹੋਊ, ਮੈਂ ਜਿੱਥੋਂ ਮਰਜ਼ੀ ਕਰਾਵਾਂ ਰੇਂਜ, ਪੰਜ ਲੱਖ ਰੁਪਈਆ ਉਹ ਪਿੰਡ ਨੂੰ ਜਿਹੜਾ ਅਵਾਰਡ ਦਿੱਤਾ ਜਾਏਗਾ ਵਿਕਾਸ ਵਾਸਤੇ।
ਦੋ ਹੂੰ
ਇਹ ਚੀਜ਼ਾਂ ਉਤਸ਼ਾਹਤ ਵਾਲੀਆਂ ਬਹੁਤ ਵਧੀਆ ਨੇ। ਉਹ ਜਿਵੇਂ ਬਾਬੇ ਨਾਨਕ ਨੇ ਕਿਹਾ ਸੀ ਨਾ, ਤੁਸੀਂ ਉਜੜੋ, ਜਿੱਥੇ ਗਾਲਾਂ ਪਈਆਂ ਸੀ ਕਹਿੰਦੇ ਨਾ ਨਾ ਤੁਸੀਂ ਇੱਥੇ ਹੀ ਰਹੋ, ਕਿਤੇ ਨਹੀਂ ਜਾਣਾ।
ਜੀ
ਬਾਲੇ ਮਰਦਾਨੇ ਨੇ ਪੁੱਛ ਲਿਆ ਵੀ ਇਹ ਕੀ ਕੌਤਕ ਹੈ? ਉਹ ਕਹਿੰਦੇ ਵੀ ਇਹ ਚੰਗੇ ਬੰਦੇ ਨੇ, ਜਿੱਥੇ ਜਾਣਗੇ ਚੰਗਿਆਈ ਪੈਦਾ ਕਰਨਗੇ, ਆਪਣੇ ਵਰਗੇ ਬੰਦੇ ਪੈਦਾ ਕਰਨਗੇ। ਤੇ ਆ ਜਿਹੜੇ ਆ ਪੁੱਠੀ ਖੋਪੜੀ ਵਾਲੇ ਨੇ ਇਹ ਕਿਤੇ ਜਾਣਗੇ ਆਪਦੇ ਵਰਗੇ ਪੈਦਾ ਕਰਨਗੇ। ਸੋ ਆਪਾਂ ਚੰਗਿਆਈ ਪੈਦਾ ਕਰਨੀ ਹੈ, ਨਾ ਕਿ ਮਾੜੇ।
ਜੀ। ਢਿੱਲੋਂ ਸਾਹਿਬ, ਰੁਖ ਸਿਆਸਤ ਦਾ ਕਰਦੇ ਹਾਂ। ਚਾਰ ਜ਼ਿਮਨੀ ਚੋਣਾਂ ਨੇ ਜਿਹੜੀਆਂ ਉਹ ਸਿਰ ਤੇ ਨੇ, ਸੋ ਅਜਿਹੇ ਦੇ ਵਿੱਚ ਕਾਫੀ ਸਰਗਰਮੀਆਂ ਤੇਜ਼ ਹੋ ਚੁੱਕੀਆਂ ਨੇ ਤੇ ਇਹਦੇ 'ਚ ਸ਼ਿਕਾਇਤਾਂ ਦਾ ਦੌਰ ਵੀ ਕਾਫੀ ਵਧਿਆ, ਕਦੇ ਚੋਣ ਕਮਿਸ਼ਨ ਨੂੰ ਕਿਸੇ ਦੀ ਸ਼ਿਕਾਇਤ, ਕਦੇ ਕਿਸੇ ਦੀ।
ਦੇਖੋ, ਇੱਕ ਤਾਂ ਖਾਸ ਕਰ ਜਿਹੜੇ ਆ ਦੋ ਹਲਕੇ ਨੇ, ਬਰਨਾਲਾ ਤੇ ਗਿੱਦੜਬਾਹਾ, ਇਹਦੇ ਵਿੱਚ ਤਾਂ ਸ਼ਿਕਾਇਤਾਂ ਦਾ ਢੇਰ ਹੈ। ਹਰ ਰੋਜ਼ ਇਹਨੇ ਚੋਣ ਜਾਬਤੇ ਦੀ ਉਲੰਘਣਾ ਕੀਤੀ ਹੈ, ਦੇ ਦਿਓ ਨੋਟਿਸ, ਇਹਨੇ ਉਲੰਘਣਾ ਕੀਤੀ ਹੈ, ਦੇ ਦਿਓ ਨੋਟਿਸ। ਫਿਰ ਦੂਜੇ ਵਾਲੇ ਪਾਸੇ ਨੂੰ ਵੀ ਆ ਜਾਂਦਾ ਉਧਰ। ਇਹ ਇੱਕ ਕਿਸਮ ਦਾ ਇੱਕ ਜੌਬ ਹੈ ਸਾਡੇ ਇੱਥੇ, ਇੱਕ ਦੂਜੇ ਦੇ ਉੱਤੇ ਬਹੁਤ ਚਿੱਕੜ ਵੀ ਉਛਾਲਿਆ ਜਾ ਰਿਹਾ, ਉਹਨੂੰ ਲਲਕਾਰਿਆ ਵੀ ਜਾ ਰਿਹਾ। ਸੋ ਉਮੀਦ ਰੱਖਣੀ ਚਾਹੀਦੀ ਹੈ ਇਹਨਾਂ ਚੀਜ਼ਾਂ ਨੂੰ ਬਖਸ਼ ਕੇ ਇਹਨਾਂ ਦੀ ਥਾਂ ਦੇ ਉੱਤੇ ਉਹਨਾਂ ਨੂੰ ਅਸਲੀਅਤ ਵਾਲੇ ਪਾਸੇ ਜਾਓ। ਔਰ ਜਦੋਂ ਤੁਸੀਂ ਜਾਓਗੇ, ਜੇ ਅੱਜ ਤੁਸੀਂ ਕੋਈ ਸ਼ਿਕਾਇਤ ਕਰਦੇ ਹੋ, ਇਹ ਭੁੱਲਿਓ ਨਾ ਕਿ ਇਹ ਸਾਰੇ ਸਿਸਟਮ ਦੇ ਵਿੱਚ ਕੋਈ ਨਾ ਕੋਈ ਕੋਈ ਨਾ ਕੋਈ ਗਲਤੀ ਹੋ ਜਾਂਦੀ ਹੈ।
ਜੀ। ਢਿੱਲੋਂ ਸਾਹਿਬ, ਗੱਲ ਕਰਾਂਗੇ ਦਲਬੀਰ ਗੋਲਡੀ ਹੁਣਾਂ ਦੀ। ਦਲਬੀਰ ਗੋਲਡੀ ਹੁਣਾਂ ਤੇ ਬੜਾ ਸ਼ਸ਼ੋਪੰਜ ਬਣਿਆ ਹੋਇਆ। ਇੱਕ ਪਾਸੇ ਪ੍ਰਤਾਪ ਸਿੰਘ ਬਾਜਵਾ ਕਹਿ ਰਹੇ ਨੇ, ਕਹਿੰਦੇ ਮੇਰੀ ਮਰਜ਼ੀ ਤੋਂ ਬਿਨਾਂ ਕੁਝ ਨਹੀਂ ਹੋ ਸਕਦਾ। ਵੜਿੰਗ ਹੁਣਾਂ ਦੇ ਨਾਲ ਉਹ ਤੁਰੇ ਫਿਰਦੇ ਨੇਗੇ ਚੋਣ ਪ੍ਰਚਾਰ ਕਰਨ ਦੇ ਲਈ ਤੇ ਬੜੀ ਸਥਿਤੀ ਬਣੀ ਹੋਈ ਹੈ। ਹੁਣ ਲੋਕ ਵੀ ਇਹ ਜਾਣਨਾ ਚਾਹੁੰਦੇ ਨੇ ਕਿ ਗੋਲਡੀ ਸਾਹਿਬ ਦਾ ਸਟੈਂਡ ਕੀ ਹੈ, ਜਾਣਾ ਕਿੱਥੇ ਚਾਹੁੰਦੇ ਨੇ? ਜੀ
ਨਹੀਂ, ਦਲਵੀਰ ਗੋਲਡੀ ਜਦੋਂ ਇਹ ਛੱਡ ਕੇ ਗਿਆ, ਇਹਨੂੰ ਵਹਿਮ ਦੀ ਸ਼ਿਕਾਇਤ ਬਹੁਤ ਹੋ ਗਈ ਕਿ ਮੇਰੇ ਬਿਨਾਂ ਤਾਂ ਕੋਈ ਚੀਜ਼ ਹੱਲ ਹੋ ਹੀ ਨਹੀਂ ਸਕਦੀ, ਮੇਰੇ ਬਿਨਾਂ। ਤੇ ਬੰਦਾ ਹਉਮੈ ਦੇ ਵਿੱਚ ਹੀ ਵੱਡਾ ਹੋ ਗਿਆ। ਉਹ ਸੀਟ ਮੰਗਦਾ ਸੀ ਬਰਨਾਲਾ ਆਪਣਾ ਸੰਗਰੂਰ ਲੋਕ ਸਭਾ ਦੀ ਕਿ ਮੈਨੂੰ ਦਿਓ, ਪਰ ਉਹ ਸੰਭਵ ਨਾ ਹੋ ਸਕਿਆ, ਕੋਈ ਕਾਰਨ ਸੀ। ਉੱਥੇ ਉਹਨਾਂ ਨੇ ਟਿਕਟ ਹੋਰ ਦੇਤੀ, ਵਿਜੇਂਦਰ ਸਿੰਗਲੇ ਨੂੰ ਦੇਤੀ। ਉਦੋਂ ਬਾਅਦ ਉਹ ਤਰੰਗ ਹੋ ਗਿਆ ਤੇ ਆਮ ਆਦਮੀ ਪਾਰਟੀ ਚਲਿਆ ਗਿਆ। ਤੇ ਆਮ ਆਦਮੀ ਪਾਰਟੀ ਕੋਲੇ ਲਾਰਿਆਂ ਤੋਂ ਸਿਵਾਏ ਹੈ ਹੀ ਕੁਛ ਨਹੀਂ। ਉਹ ਕਹਿੰਦਾ ਜੀ ਵੀ ਮੈਨੂੰ, ਹਾਂ ਤੈਨੂੰ, ਤੂੰ ਐ ਨਾ ਕਰ, ਬਰਨਾਲਾ ਦੀ ਉਪ ਚੋਣ ਆ ਰਹੀ ਹੈ ਤੇ ਤੈਨੂੰ ਆਪਾਂ ਉੱਥੇ ਐਮ ਐਲ ਏ ਬਣਾ ਦਿਆਂਗੇ।
ਉਹ ਜਦੋਂ ਹੋਣਗੇ, ਉਹ ਕਹਿੰਦੇ ਵੀ ਮੈਨੂੰ ਟਿਕਟ, ਕਹਿੰਦੇ ਹੁਰਰ। ਉਹ ਕਹਿੰਦਾ ਤੁਸੀਂ ਵਾਅਦਾ ਕੀਤਾ ਸੀ, ਕਹਿੰਦਾ ਹੁਰਰ। ਸੋ ਉਹਦੇ ਨਾਲ ਹੁਰਰ ਵਾਲੀ ਗੱਲ ਹੋ ਗਈ। ਉਦੋਂ ਬਹੁਤ ਕਾਂਗਰਸੀ ਆਗੂਆਂ ਨੇ ਇਹਨੂੰ ਰੋਕਣ ਦਾ ਯਤਨ ਕੀਤਾ, ਇਹ ਰੁਕਿਆ ਨਹੀਂ। ਮੈਂ ਇਹ ਗੱਲ ਕਹਿਣਾ ਕਿ ਜਦੋਂ ਤੁਸੀਂ ਅਨੁਸ਼ਾਸਨ ਦੀ ਗੱਲ ਕਰਦੇ ਹੋ, ਜੇ ਇੱਕ ਬੰਦੇ ਨੂੰ ਪਾਰਟੀ ਚੋਂ ਕੱਢਿਆ ਜਾਂਦਾ, ਮੰਨ ਲਓ ਪੰਜ ਸਾਲ ਵਾਸਤੇ ਕੱਢਤਾ, ਉਦੋਂ ਪਹਿਲਾਂ ਜਦੋਂ ਉਹਨੂੰ ਵਾਪਸ ਲੈਂਦੇ ਹੋ ਤਾਂ ਦੂਜਿਆਂ ਦੇ ਕੰਨ ਖੜੇ ਹੁੰਦੇ ਨੇ ਕਿ ਉਹਦਾ ਕੀ ਹੋ ਗਿਆ।
ਹੂੰ
ਜੇ ਤਾਂ ਐਥਿਕਸ ਦੇ ਮੁਤਾਬਕ ਦੇਖੀਏ ਤਾਂ ਇਸ ਗੋਲਡੀ ਨੂੰ ਨਹੀਂ ਲੈਣਾ ਚਾਹੀਦਾ, ਜੋ ਮਰਜ਼ੀ ਹੋ ਜਾਵੇ। ਪਰ ਇੱਥੇ ਕੌਣ ਉਸ ਤਰ੍ਹਾਂ ਦਾ ਕਰਦਾ? ਪਹਿਲਾਂ ਵੀ ਤਾਂ ਆ ਜਿਹੜੇ ਕੈਪਟਨ ਦੇ ਨਾਲ ਗਏ ਸੀਗੇ ਬੀਜੇਪੀ ਦੇ ਵਿੱਚ, ਇੱਕ ਇੱਕ ਕਰਕੇ ਵਾਪਸ ਆਈ ਗਏ,
ਜੀ
ਕਾਂਗਰਸੀ ਆਏ ਨੇ ਉਹ।
ਬਿਲਕੁਲ।
ਸੋ ਇਹ ਕਾਂਗਰਸ ਪਾਰਟੀ ਦਾ ਇੱਕ ਵਿਰੋਧੀ ਧਿਰ ਦਾ ਆਗੂ ਹੈ, ਦੂਜਾ ਪ੍ਰਧਾਨ ਹੈ। ਇਹਨਾਂ ਨੂੰ ਪੁਰਾਣੇ ਨਿਯਮ ਕੱਢ ਕੇ ਜਦੋਂ ਅਸੀਂ ਕਿਸੇ ਨੂੰ ਦੂ ਇੱਕ ਚੋਣ ਤੇ ਕੱਢਿਆ, ਦੂਜੀ ਤੇ ਵਾਪਸ ਲੈ ਆਂਦਾ, ਇਹਦੇ ਨਾਲ ਅਨੁਸ਼ਾਸਨਹੀਨਤਾ ਵੱਧਦੀ ਹੈ। ਸੋ ਇਹਨਾਂ ਦੀ ਕਾਂਗਰਸ ਦੀ ਹਾਈ ਕਮਾਂਡ ਨੇ ਜਾਂ ਇਹਨਾਂ ਨੇ ਦੇਖਣਾ ਕਿ ਉਹਨੂੰ ਵਾਪਸ ਲੈਣਾ ਜਾਂ ਨਹੀਂ ਲੈਣਾ।
ਜੀ ਢਿੱਲੋਂ ਸਾਹਿਬ, ਗੱਲ ਕਰੀਏ ਤਾਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਜਿਹੜਾ ਉਹ ਲੰਘ ਕੇ ਗਿਆ, ਸਮਾਪਤੀ ਹੋਈ, ਤਾਂ ਵੱਡੇ ਪੱਧਰ ਤੇ ਇਸ ਮੌਕੇ ਸਮਾਗਮ ਦੁਨੀਆ ਭਰ ਦੇ ਵਿੱਚ ਹੋਏ, ਇਕੱਲੇ ਪੰਜਾਬ ਭਾਰਤ ਦੇ ਵਿੱਚ ਨਹੀਂ, ਦੁਨੀਆ ਭਰ ਦੇ ਵਿੱਚ ਹੋਏ। ਪਾਕਿਸਤਾਨ ਦੇ ਨਨਕਾਣਾ ਸਾਹਿਬ ਵਿਖੇ ਵੀ ਵੱਡੇ ਪੱਧਰ ਤੇ ਇਹੋ ਜਿਹੇ ਸਮਾਗਮ ਹੋਏ ਕਿ ਦੇਖ ਕੇ, ਉਸ ਵੀਡੀਓ ਜਾਂ ਫੋਟੋਜ਼ ਦੇਖ ਕੇ ਰੂਹ ਖੁਸ਼ ਹੋ ਰਹੀ ਸੀ। ਜੀ
ਬਿਲਕੁਲ ਜੀ, ਪੰਦਰਾਂ ਤਰੀਕ ਨੂੰ ਅਸੀਂ ਉਹਨਾਂ ਦਾ ਪ੍ਰਕਾਸ਼ ਦਿਹਾੜਾ ਮਨਾ ਕੇ ਹਟੇ ਹਾਂ। ਸਾਡਾ ਇੱਕ ਜਥਾ, ਹਾਲਾਂਕਿ ਉਹਦੇ ਵਿੱਚ ਬਾਈ ਸੌ ਸਤੱਤਰ ਨੇ ਅਪਲਾਈ ਕੀਤਾ ਸੀ, ਪਰ ਇਹਨਾਂ ਨੇ ਦਿੱਤਾ ਸੱਤ ਸੌ ਤਰੇਹਠ ਨੂੰ, ਚੌਦਾਂ ਸੌ ਤੋਂ ਵੱਧ ਨੂੰ ਖਾਰਜ ਕਰਤਾ ਤੇ ਤਿੰਨ ਹਜ਼ਾਰ ਦਾ ਜਥਾ ਭਾਰਤ ਦੇ ਵਿੱਚ ਹੋ ਗਿਆ। ਬਾਈ ਤਰੀਕ ਨੂੰ ਇਹਨਾਂ ਨੇ ਵਾਪਸ ਆਉਣਾ, ਅਜੇ ਤਾਂ ਉੱਥੇ ਉਹ ਸਮਾਗਮ ਕਰਦੇ ਦਿਸਦੇ ਆ ਰਹੇ ਨੇ। ਸੋ ਗੁਰੂ ਨਾਨਕ ਪਾਤਸ਼ਾਹ ਉਹ ਨੇ ਜਿਨ੍ਹਾਂ ਨੂੰ ਪੂਰੇ ਵਿਸ਼ਵ ਦੇ ਵਿੱਚ ਬਹੁਤ ਸਤਿਕਾਰ ਸਹਿਤ ਆਪਣਾ ਗੁਰੂ ਮੰਨਿਆ ਜਾਂਦਾ ਹੈ। ਮੈਨੂੰ ਇਸ ਗੱਲ ਦੇ ਵਿੱਚ ਪੂਰਨ ਆਸ ਹੈ ਕਿ ਸਿੱਖ ਸੰਗਤਾਂ, ਸ਼ਰਧਾਲੂ ਸਾਰੇ ਜਿਹੜੇ ਜਿਹੜੇ ਵੀ ਇਸ ਪਾਸੇ ਵੱਲ ਉਹਨਾਂ ਦੀਆਂ ਪਹਿਰਾ ਦਿੰਦੇ ਨੇ, ਉਹਨਾਂ ਦੀਆਂ ਸਿੱਖਿਆਵਾਂ ਤੇ ਉਹ ਵਧਾਈ ਦੇ ਪਾਤਰ ਨੇ। ਗੁਰੂ ਨਾਨਕ ਪਾਤਸ਼ਾਹ ਨੂੰ ਸਭ ਤੋਂ ਵੱਧ ਦੁਨੀਆ ਦੇ ਵਿੱਚ ਲੋਕ ਯਾਦ ਕਰਦੇ ਆ, ਉਹਨਾਂ ਦੀਆਂ ਸਿੱਖਿਆਵਾਂ ਨੂੰ, ਖਾਸ ਕਰ ਵਾਤਾਵਰਨ ਸੰਬੰਧੀ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਦੂਸਰਾ, ਕਿਰਤ ਕਰੋ, ਵੰਡ ਛਕੋ, ਨਾਮ ਜਪੋ।
ਜੀ।
ਤੀਸਰਾ ਜਿਹੜਾ ਉਹਨਾਂ ਨੇ ਉਸ ਵੇਲੇ ਇਸਤਰੀ ਜਾਤੀ ਨਾਲ ਜੋ ਕੁਝ ਹੋ ਰਿਹਾ ਸੀ ਉਹਨਾਂ ਦੇ ਮਾਮਲੇ ਦੇ ਵਿੱਚ ਉਹਨਾਂ ਨੇ ਆਵਾਜ਼ ਬੁਲੰਦ ਕੀਤੀ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ, ਜਿਹਦੇ ਕੁੱਖ ਤੋਂ ਰਾਜੇ ਮਹਾਰਾਜੇ ਪੈਦਾ ਹੁੰਦੇ ਆ ਉਹਨੂੰ ਮੰਦਾ ਕਿਉਂ ਕਿਹਾ ਜਾਵੇ।
ਰਾਜਾਨ ਜੀ।
ਉਹਨਾਂ ਨੇ ਇਸ ਜਾਤੀ ਨੂੰ ਉੱਪਰ ਚੁੱਕਣ, ਪੇਟ ਦੇ ਵਿੱਚ ਹੀ ਕਤਲ ਕੀਤੇ ਜਾ ਰਹੇ ਸੀ, ਉਹ ਸਾਰੀਆਂ ਚੀਜ਼ਾਂ ਦੇ ਵਿਰੁੱਧ ਇਹਨਾਂ ਨੇ ਆਵਾਜ਼ ਬੁਲੰਦ ਕੀਤੀ।
ਜੀ ਢਿੱਲੋਂ ਸਾਹਿਬ, ਅਖੀਰਲੀ ਖਬਰ ਤੇ ਨਜ਼ਰ ਮਾਰਦੇ ਹਾਂ। ਹਰਪ੍ਰੀਤ ਸਿੰਘ, ਗਿਆਨੀ ਹਰਪ੍ਰੀਤ ਸਿੰਘ ਜੀ ਦੀ ਜ਼ੈਡ ਸਿਕਿਉਰਿਟੀ ਵਾਪਸ ਹੋਈ। ਹਾਲਾਂਕਿ ਉਹਨਾਂ ਵੱਲੋਂ ਪੱਤਰ ਲਿਖ ਕੇ ਖੁਦ ਹੀ ਇਸ ਨੂੰ ਵਾਪਸੀ ਦੇ ਲਈ ਕਿਹਾ ਗਿਆ ਸੀ, ਪਰ ਕੇਂਦਰ ਸਰਕਾਰ ਨੇ ਫੈਸਲਾ ਜਿਹੜਾ ਉਹਨਾਂ ਦਾ ਲੈਟਰ ਹੈ ਉਹ ਮਨਜ਼ੂਰ ਕਰ ਲਿਆ। ਜੀ
ਦੇਖੋ, ਗੱਲ ਇਹ ਹੈਗੀ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਬੜੇ ਚਰਚਿਤ ਜਥੇਦਾਰ ਨੇ। ਉਹਨਾਂ ਨੇ ਇਹ ਜਿਹੜਾ ਸੁਰੱਖਿਆ ਦਿੱਤੀ ਗਈ ਸੀ ਉਦੋਂ ਵੀ ਵਿਰੋਧ ਕੀਤਾ ਸੀ ਕਿ ਮੈਨੂੰ ਨਹੀਂ ਚਾਹੀਦੀ। ਪਿਛਲੇ ਦਿਨਾਂ ਦੇ ਵਿੱਚ ਉਹਨਾਂ ਨੇ ਲਿਖ ਕੇ ਦਿੱਤਾ ਸੀ ਕੇਂਦਰ ਦੀ ਸਰਕਾਰ ਨੂੰ ਕਿ ਮੈਨੂੰ ਇਹ ਸੁਰੱਖਿਆ ਦੀ ਕੋਈ ਲੋੜ ਨਹੀਂ, ਨਾ ਦਿੱਤੀ ਜਾਵੇ, ਪਰ ਉੱਤੋਂ ਆ ਗਈ। ਤੇ ਹੁਣ ਜਦੋਂ ਉਹਨਾਂ ਦਾ ਪੱਤਰ ਉੱਥੇ ਗਿਆ ਕੇਂਦਰ ਗ੍ਰਹਿ ਮੰਤਰਾਲੇ ਕੋਲੇ, ਉਹਨਾਂ ਨੇ ਸਵੀਕਾਰ ਕਰਦਿਆਂ ਇਹਨਾਂ ਦੀ ਜਿਹੜੀ ਜੈਡ ਸੁਰੱਖਿਆ ਸੀ ਗਿਆਨੀ ਹਰਪ੍ਰੀਤ ਸਿੰਘ ਦੀ ਉਹ ਵਾਪਸ ਲੈ ਲਈ ਹੈ। ਹੁਣ ਸਥਾਨਕ ਪੁਲਿਸ ਦੀ, ਸਥਾਨਕ ਸਾਡੀਆਂ ਜਿਹੜੇ ਮੁਲਾਜ਼ਮ ਨੇ ਪੰਜਾਬ ਪੁਲਿਸ ਦੇ, ਉਹਨਾਂ ਦੀ ਸਿਕਿਉਰਿਟੀ ਉਹਨਾਂ ਦੇ ਨਾਲ ਰਹੇਗੀ। ਇਹ ਚੀਜ਼ ਹੈ ਜਿਹੜੀ ਗਿਆਨੀ ਹਰਪ੍ਰੀਤ ਸਿੰਘ ਨੇ ਆਪ ਹੀ ਕਹਿਤਾ ਸੀ ਕਿ ਮੈਨੂੰ ਇਹਦੀ ਕੋਈ ਜ਼ਰੂਰਤ ਨਹੀਂ ਹੈ।
ਜੀ ਢਿੱਲੋਂ ਸਾਹਿਬ, ਫਿਰੋਜ਼ਪੁਰ ਦੀ ਗੱਲ ਕਰੀਏ ਤਾਂ ਫਿਰੋਜ਼ਪੁਰ ਦੇ ਇੱਕ ਵਿਆਹ ਸਮਾਗਮ ਦੇ ਵਿੱਚ ਗੋਲੀ ਚੱਲੀ। ਬੜਾ ਹੈਰਾਨੀਜਨਕ ਦਾ ਮਾਮਲਾ ਸੀ ਉਹ ਕਿ ਲਾੜੀ ਦੇ ਗੋਲੀ ਲੱਗ ਗਈ ਤੇ ਉਹਦੇ ਭਰਾ ਵੱਲੋਂ ਹੀ ਗੋਲੀ ਹੈ ਜਿਹੜੀ ਉਹ ਚਲਾਈ ਗਈ ਸੀ। ਜੀ।
ਦੇਖੋ, ਜਦੋਂ ਇਸ ਤਰ੍ਹਾਂ ਦੇ ਧਮੱਚੜ ਪੈਂਦੇ ਨੇ, ਕਾਨੂੰਨ ਬਣ ਜਾਂਦੇ ਨੇ, ਉਹਨਾਂ ਦੀਆਂ ਧੱਜੀਆਂ ਆਪ ਹੀ ਉਡਾ ਦਿੰਦੇ ਨੇ। ਤਾਂ ਇਹ ਉਹਦਾ ਕੋਈ ਰਿਸ਼ਤੇਦਾਰੀ 'ਚ ਭਰਾ ਲੱਗਦਾ ਸੀ ਤੇ ਸਵੇਰ ਤੋਂ ਕੋਈ ਕੌੜੇ ਪਾਣੀ ਦੇ ਗਰਾਰਿਆਂ ਨਾਲ ਇਹ ਗੋਲੀਆਂ ਚਲਾ ਰਿਹਾ ਸੀ। ਮੈਰਿਜ ਪੈਲਸ ਵਾਲੇ ਸੁੱਤੇ ਪਏ ਸੀ, ਨਜ਼ਦੀਕੀ ਥਾਣਾ ਹੋਣਾ ਹੈ ਉੱਥੇ ਵੀ ਆਹ ਬੰਦਾ ਜੀ ਇੱਥੇ ਦਿਨ ਦਿਹਾੜੇ ਕਾਨੂੰਨ ਦੀਆਂ ਧੱਜੀਆਂ ਉਡਾ ਰਿਹਾ ਹੈਗਾ। ਅਸਲ ਦੇ ਵਿੱਚ ਕਿਉਂ ਆਦਤ ਪੈਂਦੀ ਹੈ? ਆ ਤੁਸੀਂ ਕਿਸੇ ਛੋਟੇ ਜਿਹੇ ਪੁਲਿਸ ਮੁਲਾਜ਼ਮ ਦੇ ਵੀ ਵਿਆਹ ਦੇਖ ਲਿਓ, ਜਿਉਂ ਤਾੜ ਤਾੜ ਏ ਕੇ ਸੰਤਾਲੀ ਤੱਕ ਦੀਆਂ ਗੋਲੀਆਂ ਚਲਾ ਦਿੰਦੇ ਨੇ, ਕਿਹੜੇ ਖਾਤੇ 'ਚ ਪਾਉਂਦੇ ਨੇ ਪਤਾ ਨਹੀਂ। ਇਹ ਘਟਨਾ ਬਹੁਤ ਮਾੜੀ ਸੀ। ਜੀਰੇ ਦੇ ਕੋਲ ਇਹ ਘਟਨਾ ਵਾਪਰੀ ਹੈ, ਜਿੱਥੇ ਮੇਰੇ ਖਿਆਲ ਕੁੜੀ ਦਾ ਨਾਮ ਬਲਵਿੰਦਰ ਕੌਰ ਹੈ, ਜਿੱਥੋਂ ਤੱਕ ਮੇਰਾ ਖਿਆਲ ਆ, ਮੈਂ ਭੁੱਲਦਾ ਨਾ ਹੋਵਾਂ। ਉਹਨਾਂ ਦੇ ਰਿਸ਼ਤੇਦਾਰ ਨੇ ਗੋਲੀਆਂ ਚਲਾਈਆਂ ਤੇ ਕੁੜੀ ਦੀ ਹਾਲਤ ਅਜੇ ਵੀ ਸਥਿਰ ਹੈ।
ਖਤਰੇ 'ਚ ਹੈ, ਉਹ ਹਸਪਤਾਲ ਦੇ ਵਿੱਚ ਇਲਾਜ ਅਧੀਨ ਹੈ। ਤੁਸੀਂ ਦੇਖੋ ਕਦੋਂ ਵਾਪਰਿਆ ਘ ਭਾਣਾ ਇਹ, ਜਦੋਂ ਡੋਲੀ ਵਿਦਾ ਹੋ ਰਹੀ ਸੀ।
ਜੀ।
ਪਤਾ ਨਹੀਂ ਇਹ ਸਿਰ ਫਿਰੇ ਕਰਦੇ ਕੀ ਨੇ, ਇਹਨਾਂ ਤੇ ਸਖਤੀ ਹੋਣੀ ਚਾਹੀਦੀ ਹੈ। ਉਸ ਵੇਲੇ ਤਾਂ ਬੜਾ ਗਮਗੀਨ ਮਾਹੌਲ ਹੁੰਦਾ ਜਦੋਂ ਲੜਕੀ ਨੂੰ ਤੋਰਿਆ ਜਾ ਰਿਹਾ ਹੁੰਦਾ ਹੈ।
ਹੁੰਦਾ ਜੀ, ਬਿਲਕੁਲ। ਚਲੋ ਸਭ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ ਤੇ ਪੂਰੇ ਹਫਤੇ ਦੀਆਂ ਜਿਹੜੀਆਂ ਕੁਝ ਖਬਰਾਂ ਨੇ ਉਹਨਾਂ ਤੇ ਚਰਚਾ ਕੀਤੀ।
ਸ਼ੁਕਰੀਆ, ਬਹੁਤ ਮਿਹਰਬਾਨੀ।
ਜੀ। ਸੋ ਉਮੀਦ ਕਰਦੇ ਹਾਂ ਪ੍ਰੋਗਰਾਮ ਹੈ ਜਿਹੜਾ ਤੁਹਾਨੂੰ ਪਸੰਦ ਆਇਆ ਹੋਵੇਗਾ। ਅਗਲੇ ਹਫਤੇ ਖਬਰ ਤੋੜ ਲੈ ਕੇ ਫਿਰ ਹਾਜ਼ਰ ਹੋਵਾਂਗੇ। ਮੈਨੂੰ ਦਿਓ ਇਜਾਜ਼ਤ, ਧੰਨਵਾਦ।